ਭਾਂਡਾ ਭੰਡਾਰੀਆ ਕਿੰਨਾ ਕੁ ਭਾਰ, ਇੱਕ ਮੁੱਠੀ ਚੱਕ ਲੈ ਦੂਜੀ ਤਿਆਰ। ਜੀ ਹਾਂ, ਇਹ ਮੁਸੀਬਤ ਦੀਆਂ ਮੁੱਠੀਆਂ ਦਾ ਭਾਰ ਝੱਲ ਰਹੇ ਨੇ ਬਠਿੰਡਾ ਜ਼ਿਲ੍ਹੇ ਦੇ ਸ਼ਹਿਰ ਰਾਮਪੁਰਾ ਫੂਲ ਵਾਸੀ। ਇਹਨਾਂ ਮੁਸੀਬਤ ਦੀਆਂ ਮੁੱਠੀਆਂ ਵਿੱਚ ਜਿੱਥੇ ਇੱਕ ਮੁੱਠੀ ਸ਼ਹਿਰ 'ਚ ਬੰਦ ਪਏ ਸੀਵਰੇਜ ਸਿਸਟਮ ਦੀ ਹੈ, ਦੂਸਰੀ ਸ਼ਹਿਰ ਵਿੱਚ ਫੈਲੀ ਮੰਦੀ ਦੀ ਹੈ, ਆਰਥਿਕ ਮੰਦੀ, ਬਾਜ਼ਾਰਾਂ ਵਿੱਚ ਰੌਣਕ ਦਾ ਨਾ ਹੋਣਾ, ਔਰ ਸਭ ਤੋਂ ਵੱਡੀ ਜਿਹੜੀ ਮੁੱਠੀ ਹੈ, ਜਿਹੜੀ ਕਿ ਭਾਰ ਵਧਾ ਰਹੀ ਹੈ, ਉਹ ਹੈ ਸ਼ਹਿਰ ਵਿੱਚ ਬਣ ਰਿਹਾ ਓਵਰਬ੍ਰਿਜ। ਅਸੀਂ ਤੁਹਾਨੂੰ ਦੱਸ ਦਈਏ ਕਿ ਇਹ ਜਿਹੜਾ ਓਵਰਬ੍ਰਿਜ ਹੈ, ਇਹ ਸ਼ਹਿਰ ਰਾਮਪੁਰਾ ਫੂਲ ਦੀਆਂ ਦੋ ਮੰਡੀਆਂ, ਪਟਿਆਲਾ ਮੰਡੀ ਤੇ ਨਾਭਾ ਮੰਡੀ ਨੂੰ ਆਪਸ ਵਿੱਚ ਜੋੜਨ ਦਾ ਕੰਮ ਕਰੇਗਾ, ਪਰੰਤੂ ਕਦੋਂ ਕਰੇਗਾ ਇਹ ਪਤਾ ਨਹੀਂ, ਕਿਉਂਕਿ ਇਸ ਨੂੰ ਬਣਦੇ ਨੂੰ 2 ਸਾਲ ਹੋ ਚੁੱਕੇ ਹੈ ਤੇ ਹੁਣ ਇਸ ਪੁਲ ਦਾ ਕੰਮ ਬਿਲਕੁਲ ਬੰਦ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ ਤੁਸੀਂ ਵੀ ਲੇਬਰ ਕਮਰੇ ਬੰਦ ਆਪਣੇ ਜਿੰਦਾ ਲਾ ਕੇ ਸਮਾਨ ਛੱਡ ਕੇ ਜਾ ਚੁੱਕੀ ਹੈ। ਕੋਈ ਵੀ ਇੱਥੇ ਲੇਬਰ ਦਾ ਕੰਮ ਨਹੀਂ ਚੱਲ ਰਿਹਾ, ਨਾ ਹੀ ਕੋਈ ਲੇਬਰ ਵਾਲਾ ਦਿਖਾਈ ਦੇ ਰਿਹਾ ਹੈ। ਔਰ ਠੇਕੇਦਾਰ ਵੱਲੋਂ ਜਿਹੜਾ ਇਹਦਾ ਢੂਲੇ ਵਗੈਰਾ ਦਾ ਸਮਾਨ ਸੀ ਪੁਲ ਬਣਾਉਣ ਲਈ, ਇਸ ਨੂੰ ਇਕੱਠਾ ਕਰਕੇ ਟਰੱਕਾਂ ਰਾਹੀਂ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਸ਼ਿਫਟ ਕੀਤਾ ਜਾ ਰਿਹਾ ਹੈ, ਤਾਂ ਜੋ ਹੋਰ ਕਿਤੇ ਕੰਮ ਚਲਾਇਆ ਜਾ ਸਕੇ। ਇਹ ਪੁਲ ਦਾ ਕੰਮ ਕਿਉਂ ਬੰਦ ਹੈ ਤੇ ਦੁਬਾਰਾ ਕਦੋਂ ਚਲਾਇਆ ਜਾਵੇਗਾ, ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈ। ਜੇ ਇਸ ਪੁਲ ਦਾ ਕੰਮ ਚਲਾਇਆ ਵੀ ਜਾਂਦਾ ਹੈ, ਤਾਂ ਵੀ ਜਿਸ ਹਿਸਾਬ ਨਾਲ ਇਹ ਰਫ਼ਤਾਰ ਨਾਲ ਕੰਮ ਚੱਲ ਰਿਹਾ ਹੈ, ਤਾਂ ਲੱਗਦਾ ਹੈ ਕਰੀਬ ਇਸ ਨੂੰ 1 ਸਾਲ ਤੋਂ ਹੋਰ ਸਮਾਂ ਲੱਗ ਜਾਵੇਗਾ। ਇਸ ਸੰਬੰਧੀ ਜਦੋਂ ਠੇਕੇਦਾਰ ਨਾਲ ਗੱਲ ਕਰਨੀ ਚਾਹੀ ਤਾਂ ਉਹ ਕੈਮਰੇ ਨੂੰ ਦੇਖ ਕੇ ਭੱਜਦਾ ਨਜ਼ਰ ਆਇਆ। ਸਾਡੀ ਪ੍ਰਸ਼ਾਸਨ ਨੂੰ ਤੇ ਹਲਕੇ ਦੇ ਲੀਡਰਾਂ ਨੂੰ ਬੇਨਤੀ ਹੈ ਕਿ ਇਸ ਪੁਲ ਦਾ ਕੰਮ ਜਿੰਨਾ ਚਿਰ ਨਹੀਂ ਚੱਲਦਾ ਜਾਂ ਪੁਲ ਜਿੰਨਾ ਚਿਰ ਨਹੀਂ ਬਣਦਾ, ਸ਼ਹਿਰ ਦੇ ਵਿੱਚ ਜਿਹੜੇ ਅੰਦਰਲੇ ਫਾਟਕ ਹਨ, ਉਹਨਾਂ ਤੇ ਪੈਦਲ, ਮੋਟਰਸਾਈਕਲ, ਸਾਈਕਲ ਆਦਿ ਵਾਸਤੇ ਰਸਤਾ ਖੁਲਵਾਇਆ ਜਾ ਸਕੇ, ਕਿਉਂਕਿ ਇਸ ਪੁਲ ਦਾ ਕੋਈ ਕੰਮ ਚੱਲ ਨਹੀਂ ਰਿਹਾ, ਫਿਰ ਉਹਨੂੰ ਬੰਦ ਕਰਨ ਦਾ ਤਾਂ ਕੋਈ ਆਈਡੀਆ ਹੀ ਨਹੀਂ। ਤੇ ਵਪਾਰੀ, ਛੋਟੇ ਵਪਾਰੀ ਪਿਛਲੇ ਇੱਕ ਲੰਮੇ ਸਾਲ ਤੋਂ ਪੁਲ ਬਣਨ ਦੀ ਉਡੀਕ ਕਰ ਰਿਹਾ ਹੈ ਵੀ ਪੁਲ ਬਣੂਗਾ, ਸਾਡਾ ਕੰਮ ਚੱਲੂਗਾ, ਤੇ ਉਹਨਾਂ ਦੀ ਉਡੀਕ ਕਦੋਂ ਖਤਮ ਹੋਵੇਗੀ? ਉਹਨਾਂ ਨੂੰ ਕੁਛ ਤਾਂ ਰਿਆਇਤ ਦਿੱਤੀ ਜਾਵੇ, ਮੋਟਰਸਾਈਕਲ, ਸਾਈਕਲ ਵਗੈਰਾ ਤਾਂ ਚਲਾਈ ਜਾਣ, ਤਾਂ ਕਿ ਉਹਨਾਂ ਦੀਆਂ ਦੁਕਾਨਾਂ ਤੇ ਬਾਜ਼ਾਰਾਂ ਵਿੱਚ ਫਿਰ ਤੋਂ ਰੌਣਕ ਆ ਸਕੇ, ਉਹ ਵੀ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰ ਸਕਣ। ਉਮੀਦ ਹੈ ਜਿਸ ਤਰ੍ਹਾਂ ਪਹਿਲਾਂ ਤੁਸੀਂ ਸਾਡਾ ਸਾਥ ਦਿੰਦੇ ਆਏ ਹੋ, ਇਸ ਵਾਰ ਵੀ ਸਾਥ ਦਿਓਗੇ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ, ਤਾਂ ਜੋ ਪ੍ਰਸ਼ਾਸਨ ਤੇ ਲੀਡਰ ਜੋ ਕਿ ਕੁੰਭਕਰਨੀ ਨੀਂਦ ਸੁੱਤੇ ਹੋਏ ਹੈ, ਉਹਨਾਂ ਨੂੰ ਹਲੂਣਾ ਦਿੱਤਾ ਜਾ ਸਕੇ ਤੇ ਉਹਨਾਂ ਨੂੰ ਲੋਕਾਂ ਦੇ ਦੁੱਖ ਦਰਦ ਬਾਰੇ ਜਾਣੂ ਕਰਵਾਇਆ ਜਾ ਸਕੇ। ਧੰਨਵਾਦ।
ਮੈਂ ਪ੍ਰਿਆ ਬੰਸਲ, ਰਾਮਪੁਰਾ ਫੂਲ ਦੀ ਵਸਨੀਕ ਹਾਂ। ਇੱਥੇ ਓਵਰਬ੍ਰਿਜ ਬਣ ਰਿਹਾ ਹੈ, ਜਿਸ ਨਾਲ ਸਾਨੂੰ ਕਾਫੀ ਸਾਰੀਆਂ ਪ੍ਰੋਬਲਮਸ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜਿਸ ਤਰ੍ਹਾਂ ਸਭ ਕੁਝ ਸਹੂਲਤ ਨਾਭਾ ਮੰਡੀ ਦੇ ਵਿੱਚ ਮੌਜੂਦ ਹੈ, ਜਿਵੇਂ ਉੱਥੇ ਗਊਸ਼ਾਲਾ ਹੈ, ਅਸੀਂ ਗਊਸ਼ਾਲਾ ਜਾਣ ਲਈ ਸਾਨੂੰ ਬਹੁਤ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ। ਮੇਨ ਹੋਸਪਿਟਲਸ, ਮੇਨ ਮੰਦਿਰ, ਸਭ ਕੁਝ ਪਰਲੀ ਮੰਡੀ ਹੀ ਹੈ। ਇਸ ਲਈ ਸਾਨੂੰ ਉੱਧਰ ਜਾਣ ਦੀ ਬੜੀ ਮੁਸ਼ਕਿਲ ਪੈਂਦੀ ਹੈ, ਸਾਨੂੰ ਘੁੰਮ ਕੇ ਬਾਹਰ ਦੀ ਬਾਹਰ ਜਾਣਾ ਪੈਂਦਾ ਹੈ।
ਜੋ ਕਿ ਬਹੁਤ ਹੀ ਜ਼ਿਆਦਾ ਦੂਰ ਪੈਂਦਾ ਹੈ। ਇਸ ਲਈ ਅਸੀਂ ਇਹ ਚਾਹੁੰਦੇ ਹਾਂ ਕਿ ਓਵਰ ਬ੍ਰਿਜ ਦਾ ਕੰਮ ਹੈ ਉਹ ਜਲਦੀ ਤੋਂ ਜਲਦੀ ਨਿਪਟਾਇਆ ਜਾਵੇ, ਪਰ ਉਹ ਇੰਨਾ ਸਲੋ ਚੱਲ ਰਿਹਾ ਕਿ ਹਾਲੇ ਸਾਨੂੰ ਕੋਈ ਉਮੀਦ ਨਹੀਂ ਕਿ ਉਹ 2 ਸਾਲ ਤੱਕ ਵੀ ਬਣ ਕੇ ਰੈਡੀ ਹੋਵੇਗਾ। ਅਸੀਂ ਚਾਹੁੰਦੇ ਹਾਂ ਕਿ ਜਿੰਨਾ ਟਾਈਮ ਬ੍ਰਿਜ ਤਿਆਰ ਨਹੀਂ ਹੁੰਦਾ, ਓਨਾ ਟਾਈਮ ਪੈਦਲ ਲਈ, ਸਕੂਟੀ, ਬਾਈਕ, ਟੂ ਵੀਲਰਸ ਦੇ ਲਈ ਰਸਤਾ ਪ੍ਰੋਵਾਈਡ ਕੀਤਾ ਜਾਵੇ। ਧੰਨਵਾਦ।
ਮੇਰਾ ਨਾਮ ਪਵਨ ਕੁਮਾਰ ਹੈ ਜੀ, ਪਵਨ ਕੁਮਾਰ ਜਿੰਦਲ।
ਅੱਛਾ ਜੀ, ਇਹ ਪੁਲ ਨਾਲ ਸਾਨੂੰ ਕਿੰਨਾ ਕੁ ਸਹੂਲਤਾਂ ਕੀ ਹੋ ਰਹੀਆਂ ਜਾਂ ਕੋਈ ਨੁਕਸਾਨ ਕੀ ਹੈ?
ਸਹੂਲਤਾਂ ਦੀ ਕਰਤਾ ਜੀ ਗੱਲ ਆਏਂ ਆ ਵੀ ਹੁਣ ਇਹੋ ਜਿਹੀ ਪੋਜੀਸ਼ਨ ਚ ਆ ਵੀ ਜੀ ਕਰਦਾ ਸੁਸਾਈਡ ਕਰ ਦਈਏ। ਇਹ ਭੈਣ ਕਾਰਾਂ ਨੇ ਨੰਗ ਕਰਕੇ ਰੱਖਤਾ ਇੱਥੇ। ਬੁਰਾ ਹਾਲ ਹੈ, ਰੋਟੀ ਖਾਣ ਨੂੰ ਪੈਸੇ ਨਹੀਂ ਇਕੱਠੇ ਹੁੰਦੇ ਸ਼ਾਮ ਨੂੰ, ਜੇ ਕਿਸੇ ਦੀ ਪੇਮੈਂਟ ਦੇਣੀ ਆ ਉਹ ਨਹੀਂ ਦਿੱਤੀ ਜਾਂਦੀ। ਇਹ ਤੋਂ ਲੈ ਕੇ ਸ਼ਾਮ ਤੱਕ ਗਾਹਕ ਡਿੱਕੀ ਜਾਂਦੇ ਆ। ਕੀ ਕੱਢਣਗੇ? ਪਿਛਲੇ 2 ਸਾਲ ਹੋ ਗਏ ਭੌਂਕਦਿਆਂ ਨੂੰ ਇੱਥੇ। ਆਪਦੇ ਢਿੱਡ ਜੇਬਾਂ ਭਰ ਲੀਆਂ, ਲੋਕ ਭੌਂਕੀ ਜਾਂਦੇ, ਭੌਂਕੀ ਜਾਂਦੇ। ਉਦੋਂ ਬਥੇਰਾ ਗਿਆ, ਲੋਕਾਂ ਨੇ ਮਿੰਨਤਾਂ ਕੀਤੀਆਂ ਵੀ ਅੰਡਰਬ੍ਰਿਜ ਬਣਾ ਦਿਓ, ਅੰਡਰਬ੍ਰਿਜ ਬਣਾ ਦਿਓ, ਸਾਲ ਭਰ ਚ ਬਣ ਜੂਗਾ, ਚੱਲ ਪਊਗਾ। ਨਾ ਜੀ, ਓਵਰਬ੍ਰਿਜ ਬਣਾਤਾ ਜੀ। 50% ਤੋਂ ਵੱਧ ਦੁਕਾਨਦਾਰ ਆ ਜਿਹੜੇ ਡਰਦੇ ਬੋਲਦੇ ਨਹੀਂ ਵੀ ਕੱਲ੍ਹ ਨੂੰ ਕੋਈ ਪਰਚਾ ਨਾ ਪੈ ਜੇ। ਕਿਉਂ? ਸਰਕਾਰ ਦੇ ਖਿਲਾਫ ਕੋਈ ਬੋਲਦਾ, ਅਗਲੇ ਦਿਨ ਪਰਚਾ ਪਾਉਂਦੇ ਆ ਇਹ, ਅਗਲੇ ਦਿਨ ਥਾਣੇ 'ਚੋਂ ਜ਼ਮਾਨਤ ਕਰਾ ਕੇ ਲਿਆਉਣੀ ਪੈਂਦੀ ਹੈ।
ਓਵਰਬ੍ਰਿਜ ਕਮਿਸ਼ਨ
ਇਹਨਾਂ ਦੀਆਂ ਜੇਬਾਂ ਭਰੀ ਜਾਂਦੀਆਂ, ਇਹਨਾਂ ਨੂੰ ਕੋਈ ਫਰਕ ਨਹੀਂ ਹੈ। ਜਿਹੜੇ ਉੱਪਰ ਕੋਈ ਬਦਲੀ ਚੱਲੇ, ਚਾਹੇ ਕਿਸੇ ਪਾਰਟੀ ਦਾ ਵੀ ਹੈ, ਮੈਂ ਨਾਂ ਕਾਹਨੂੰ ਲੈਣਾ ਕਿਸੇ ਦਾ, ਸਭ ਤੁਹਾਨੂੰ ਪਤਾ ਹੀ ਹੈ ਇਸ ਬਾਰੇ। ਤੇ ਤੁਸੀਂ ਬਾਜ਼ਾਰ ਦੇ ਹਾਲਾਤ ਦੇਖੋ ਕੀ ਹੈ, ਜਿਵੇਂ ਕਰਫਿਊ ਲੱਗਿਆ ਹੁੰਦਾ ਉਹੋ ਜਿਹੇ ਹਾਲਾਤ ਹੋਏ ਪਏ ਆ ਬਾਜ਼ਾਰ 'ਚ। ਭੁੱਖੇ ਮਰਨ ਦੀ ਕਗਾਰ ਤੇ ਹੈ। ਜੇ ਮੁਲਾਜ਼ਮ ਕੋਈ ਸ਼ਾਮ ਨੂੰ 1000 ਰੁਪਇਆ ਮੰਗ ਲਏ, 1000 ਰੁਪਇਆ ਗੱਲੇ 'ਚ ਨਹੀਂ ਹੁੰਦਾ ਦੇਣ ਨੂੰ। ਕਿਵੇਂ ਜ਼ਿੰਦਗੀ ਨਿਕਲੂਗੀ ਸਾਡੀ, ਤੁਸੀਂ ਐਂ ਦੱਸੋ ਆਪ ਹੀ। ਵੀ ਇੰਨੇ ਜ਼ਿਆਦਾ ਔਖੇ ਹਾਂ ਅਸੀਂ, ਰਾਤ ਨੂੰ 12-12 ਵਜੇ ਤੱਕ ਨੀਂਦ ਨਹੀਂ ਆਉਂਦੀ। ਜਿਹੜਾ ਬੰਦਾ ਇੱਕ ਗੋਲੀ ਲੈਂਦਾ ਸੀ ਇਕੱਲੀ ਤੇਜ਼ਾਬ ਦੀ, ਅੱਠ ਅੱਠ ਗੋਲੀਆਂ ਲੈਣ ਲੱਗ ਗਿਆ। ਤੇ ਉਹ ਕਿਹੜੀ ਬਿਮਾਰੀ ਹੈ ਜਿਹੜੀ ਨਹੀਂ ਆ ਰਹੀ? ਨੀਂਦ ਨਹੀਂ ਆਉਂਦੀ, 3:30 ਵਜੇ ਤੱਕ ਭੌਂਕਦੇ ਫਿਰਦੇ ਰਹਿੰਦੇ ਆ ਰਾਤ ਨੂੰ, ਕਦੇ ਮੋਬਾਈਲ ਚਲਾ ਲਿਆ। ਜੇ ਹੁਣ ਪਰਲੀ ਮੰਡੀ ਜਾਣਾ ਪੈ ਜੇ, ਕੋਈ ਰਿਸ਼ਤੇਦਾਰ ਆ ਜੇ, ਤਾਂ 8 ਕਿਲੋਮੀਟਰ ਦਾ ਗੇੜਾ ਖਾ ਕੇ ਜਾਣਾ ਪੈਂਦਾ ਜੀ। ਦੱਸੋ, ਕੋਈ ਐਮਰਜੈਂਸੀ ਬਿਮਾਰ ਹੋ ਜੇ ਘਰੇ, ਕੋਈ ਦਵਾਈ ਬੂਟੀ ਦਵਾਉਣੀ ਜਵਾਕ ਨੂੰ, 8 ਕਿਲੋਮੀਟਰ ਦਾ ਗੇੜਾ ਖਾ ਕੇ ਜਾਣਾ ਪੈਂਦਾ ਹੈ। ਪਰ ਦੇ ਗਿੱਲ ਵਾਲੇ ਫਾਟਕ ਦੇ ਅੱਜ ਉੱਥੇ ਜਾਮ ਲੱਗ ਜਾਂਦਾ, 1.5 ਘੰਟਾ ਉੱਥੇ ਖੜੇ ਰਹੋ ਜੀ। ਪੈਦਲ ਜੇ ਆਉਣਾ ਹੋਵੇ ਇੱਥੇ ਗਿੱਟੇ ਗਿੱਟੇ ਤੁਰਾ ਕੇ ਆਉਣਾ ਪਊ, ਆਹ ਪੱਥਰਾਂ ਦੇ ਉੱਤੋਂ ਦੀ ਆਉਣਾ ਪੈਂਦਾ ਹੈ। ਤੁਸੀਂ ਮੈਨੂੰ ਦੱਸੋ, ਮੰਡੀ ਦਾ ਹੈ ਨਹੀਂ ਕੋਈ ਰਾਜਾ ਬਾਬੂ ਜੀ? ਕੋਈ ਰਸਤਾ ਕਰਨਾ ਚਾਹੀਦਾ ਸੀ ਪਹਿਲਾਂ, ਘੱਟ ਤੋਂ ਘੱਟ ਪੈਦਲ ਬੰਦੇ ਵਾਸਤੇ ਤਾਂ ਰਸਤਾ ਹੋਵੇ। ਇਹ ਤਾਂ ਪੈਦਲ ਵਾਸਤੇ ਵੀ ਨਹੀਂ ਛੱਡਿਆ ਇਹਨਾਂ ਨੇ। ਐਸੀਆਂ ਨੰਗ ਸਰਕਾਰਾਂ ਆਈਆਂ ਜਿਨ੍ਹਾਂ ਨੇ, ਹਾਂ, ਹੁਣ ਵੋਟਾਂ ਮੰਗਣ ਆ ਜਾਣਗੇ ਗਰੁੱਪ ਦੇ ਗਰੁੱਪ ਬਣਾ ਕੇ। ਹਾਂਜੀ, ਉਦੋਂ ਮੰਡੀ ਦੇ ਲੀਡਰ ਮੂਹਰੇ ਲਾ ਲੈਣਗੇ ਵੀ ਆਓ ਜੀ। ਉਦੋਂ ਕੋਈ ਤੁਹਾਡੇ ਵਰਗਾ ਲਿਆਊ ਨਾਲ, ਜਿਹਨੂੰ ਹੱਥ ਬੰਨ੍ਹਣੇ ਪੈਂਦੇ ਆ, ਹਾਂਜੀ ਕਾਕਾ ਜੀ ਆ ਜਾਓ, ਕੋਈ ਨਹੀਂ ਤੁਹਾਡੇ ਨਾਲ ਹੀ ਹੈ। ਇਹ ਜਿਹਾ ਕੁਛ ਕਹਿਣਾ ਪੈਂਦਾ। ਦੱਸੋ ਮੈਨੂੰ ਹਾਲਾਤ ਦੱਸੋ, 75 ਪੌੜੀਆਂ ਜੀ ਇੱਕ ਪਾਸੇ ਦੀਆਂ ਜੇ ਪੁਲ ਦੀਆਂ, ਜੇ ਕੋਈ ਹਾਰਟ ਦਾ ਪੇਸ਼ੈਂਟ ਆ, ਉਹਨੇ ਪੁਲ ਚੜ੍ਹਨਾ ਪਏ, ਚੜ੍ਹ ਨਹੀਂ ਸਕਦਾ, ਉਹ ਅਟੈਕ ਹੋ ਜੂ ਪੁਲ ਦੇ ਉੱਤੇ। ਮੈਨੂੰ ਦੱਸੋ ਆਊ ਕਿਹੜੇ ਪਾਸੇ ਦੀ? ਤੁਸੀਂ ਆਪ ਸਿਆਣੇ ਹੋ ਸਾਰੇ, ਮੈਨੂੰ ਆਹ ਦੱਸ ਦਿਓ ਵੀ ਕੀ ਰਾਹ ਹੈ ਇਸ ਗੱਲ ਦਾ, ਕੀ ਸੋਲੂਸ਼ਨ ਹੈ?
ਕੀ ਮੰਗ ਕੀ ਕਰਦੇ ਤੁਸੀਂ?
ਮੰਗ ਤਾਂ ਕੀ ਕਰਦੇ, ਅਸੀਂ ਤਾਂ ਕਹਿੰਦੇ ਰਸਤਾ ਚੱਲਣਾ ਚਾਹੀਦਾ ਛੇਤੀ ਛੇਤੀ। ਜੇ ਨਹੀਂ ਚੱਲ ਰਿਹਾ, ਕੋਈ ਨਾ ਕੋਈ ਹੋਰ ਸਬਸਟੀਟਿਊਟ ਰਸਤਾ ਕੱਢਣ ਓਨੇ ਟਾਈਮ ਵਾਸਤੇ। ਕਿ ਮਾੜਾ ਮੋਟਾ ਵਪਾਰੀਆਂ ਇਸ ਵਿੱਚ, ਵਪਾਰੀ ਸਭ ਤੋਂ ਵੱਧ ਸਰਕਾਰ ਨੂੰ ਟੈਕਸ ਦਿੰਦਾ ਹੈ। ਸਰਕਾਰ ਵਪਾਰੀ ਦੇ ਟੈਕਸ ਦੇ ਨਾਲ ਚੱਲਦੀ ਹੈ, ਮੁਲਾਜ਼ਮਾਂ ਦੀਆਂ ਤਨਖਾਹਾਂ ਵਪਾਰੀ ਦੇ ਟੈਕਸ 'ਚੋਂ ਦਿੱਤੀਆਂ ਜਾਂਦੀਆਂ। ਤੇ ਜੇ ਵਪਾਰੀ ਦੁਖੀ ਹੈ, ਵਪਾਰੀ ਸੁਸਾਈਡ ਦੀ ਕਗਾਰ ਤੇ ਆ ਗਿਆ, ਤਾਂ ਬਿਨ ਚੱਲੂ ਕਿਵੇਂ ਜੀ? ਕਿਵੇਂ ਸਰਕਾਰਾਂ ਚੱਲਣਗੀਆਂ?
ਮਤਲਬ ਵੀ ਨੁਕਸਾਨ ਬਹੁਤ ਕਰਤਾ, ਦੁਕਾਨਾਂ ਸਾਰੀਆਂ ਬੰਦ ਪਈਆਂ ਹੋਈਆਂ।
ਕੌੜੀਆਂ ਦੇ ਭਾਅ ਪ੍ਰਾਪਰਟੀ ਹੋ ਗਈ।
ਤੁਹਾਨੂੰ ਕੀ ਲੱਗਦਾ, ਪੁਲ ਦਾ ਕੰਮ ਕਦੋਂ ਤੱਕ ਚੱਲ ਜੂ, ਇਹ ਤਿਆਰ ਹੋ ਜੂ?
ਪੁਲ ਦਾ ਤਾਂ ਕੀ ਪਤਾ ਜੀ ਕਦੋਂ ਤਿਆਰ ਹੋਊਗਾ। ਸਾਡੀਆਂ ਤਾਂ ਦੁਕਾਨਾਂ ਦਾ ਨੁਕਸਾਨ ਬਹੁਤ ਹੋ ਗਿਆ। ਦੁਕਾਨਾਂ ਸਾਰੀਆਂ ਬੰਦ ਹੋਣ ਕਿਨਾਰੇ ਆ ਸਾਰੀਆਂ ਬਸ। ਚੱਲ 5-10 ਸੱਤ ਹੋ ਗਈਆਂ ਬੰਦ, ਦੋ ਚਾਰ ਹੋਰ ਬੰਦ ਹੋ ਜਾਣਗੀਆਂ।
ਤੇ ਪ੍ਰਾਪਰਟੀ ਦੀ ਕੀਮਤ ਦੇ ਵਿੱਚ ਕਿੰਨਾ ਕੁ ਫਰਕ ਪਿਆ?
ਦੇ ਵਿੱਚ ਬਹੁਤ ਘਾਟਾ ਪਿਆ ਜੀ। ਜਿਹੜਾ 70 ਲੱਖ ਦਾ ਪਲਾਟ ਸੀਗਾ, ਉਹ 35 ਲੱਖ ਦਾ ਰਹਿ ਗਿਆ ਜੀ।
50% ਹੈਗੀ ਪ੍ਰਾਪਰਟੀ।
50%।
ਰਾਮਪੁਰਾ ਫੂਲ ਅਸੀਂ ਦੇਖ ਰਹੇ ਜਿਹੜਾ ਪੁਲ ਦਾ ਕੰਮ ਚੱਲ ਰਿਹਾ ਰੇਲਵੇ ਰੋਡ, ਇੱਥੇ ਕਾ ਠੱਗੀ ਚੋਰੀ ਬਹੁਤ ਚੱਲ ਰਹੀ ਆ ਜੀ। ਜਿਹੜਾ ਵੀ ਕੰਮ ਹੋ ਰਿਹਾ, ਪੁਲ 'ਚ ਤੇੜਾਂ ਆਈਆਂ ਪਈਆਂ। ਅੱਜ ਤੁਹਾਨੂੰ ਅਸੀਂ ਲਾਈਵ ਵੀ ਦਿਖਾ ਸਕਦੇ ਆ। ਆਹ 4 ਸਾਲ ਹੋ ਗਏ ਤੇ ਟੋਆ, 4 ਮਹੀਨੇ ਹੋ ਗਏ ਟੋਆ ਪੱਟੇ ਨੂੰ। ਕਦੋਂ ਮਰਜੀ ਮਕਾਨ ਡਿੱਗ ਸਕਦਾ। ਮਕਾਨ ਮਾਲਕ 20 ਵਾਰੀ ਕਹਿ ਚੁੱਕਿਆ ਵੀ ਇਹ ਟੋਆ ਬੰਦ ਕੀਤਾ ਜਾਵੇ। ਤੇ ਬਾਕੀ ਆ ਸੀਵਰੇਜ ਦਾ ਕੰਮ ਆ, ਸੀਵਰੇਜ ਥੱਲੇ ਨੱਪ ਦਿੱਤਾ ਗਿਆ। ਉਹ ਦੇਖੋ ਜੀ ਮਾੜਾ ਜਿਹਾ ਸੀਵਰੇਜ ਥੱਲੇ ਨੱਪ, ਜੇ ਕਿਸੇ ਕਨੈਕਸ਼ਨ ਲੈਣਾ, ਨਾ ਕੋਈ ਕਨੈਕਸ਼ਨ ਲੈ ਸਕਦਾ। ਬਾਕੀ ਜਿਹੜਾ ਹੁਣ ਲਾਈਵ ਕੰਮ ਹੋ ਰਿਹਾ, ਉਹ ਵੀ ਤੁਹਾਨੂੰ ਦਿਖਾਉਣੇ ਆ ਜੀ। ਆਹ ਦੇਖੋ ਜੀ, ਆਹ ਮਿੱਟੀ ਪਾ ਕੇ ਜੀ, ਸੀਮੈਂਟ ਦੀ ਥਾਂ ਤੇ ਮਿੱਟੀ ਪਾਈ ਜਾਂਦੇ ਆ, ਉੱਤੇ ਮਾੜਾ ਮਾੜਾ ਉਹ ਸੀਮੈਂਟ ਪਾ ਰਿਹਾ। ਉਹ ਦੇਖੋ ਜੀ ਅੱਗੇ ਜੀ, ਆਹ ਦੇਖੋ ਜੀ, ਆਹ ਦੇਖੋ ਜੀ, ਆਹ ਕੰਮ ਹੋ ਰਿਹਾ।
ਨੇੜੇ ਹੋ ਕੇ
ਆਹ ਦੇਖੋ, ਮਿੱਟੀ ਪਾ ਕੇ ਉੱਤੇ ਮਾੜਾ ਸੀਮੈਂਟ ਦਾ ਪੋਚਾ ਵੱਜੀ ਆ ਰਿਹਾ। ਆ ਜਾਓ, ਆ ਜਾ, ਤੇੜਾਂ ਆ ਰਹੀਆਂ ਪੁਲ 'ਚ ਜੀ ਹਲੇ। ਆਹ ਵੀ ਦੇਖੋ, ਅੱਗੇ ਬਹੁਤ ਵੱਡੀਆਂ ਤੇੜਾਂ ਜੀ। ਹਲੇ ਚੱਲਿਆ ਤਾਂ ਹੈ ਨਹੀਂ ਜੀ, ਪਹਿਲੇ ਹੀ ਦਬ ਜੂਗਾ, ਹਲੇ ਮੀਂਹ ਵੀ ਨਹੀਂ ਪਿਆ। ਤੁਸੀਂ ਦੇਖੋਗੇ।
ਇੱਕ ਤੁਸੀਂ ਕਹਿੰਦੇ ਸੀ ਵੀ ਕੋਈ ਇਹਨਾਂ ਨੇ ਟੈਲੀਫੋਨ ਦੇ ਤਾਰਾਂ ਤੂਰਾਂ ਨਾਲ ਵੀ
ਹਾਂਜੀ ਹਾਂ, ਉਹ ਮੇਰੇ ਕੋਲ ਵੀਡੀਓ ਵੀ ਪਈ ਆ ਜੀ। BSNL Modi ਕਹਿੰਦਾ ਵੇਚ ਰਿਹਾ, ਉਹ ਸਹੀ ਵੇਚ ਰਿਹਾ ਜੀ। ਇੱਥੋਂ ਚੋਰ ਪ੍ਰਸ਼ਾਸਨ ਮਿਲ ਕੇ ਬਹੁਤ ਕੁਛ ਤਾਰਾਂ ਵੇਚ ਰਿਹਾ, ਬਹੁਤ ਕੁਛ ਹੋ ਰਿਹਾ। ਆਹ ਦੇਖੋ ਜੀ, ਇਹ ਆਹ ਦੇਖੋ ਜੀ, ਆਹ ਮਿੱਟੀ ਪਾ ਕੇ ਉੱਤੇ, ਆਹ ਦੇਖੋ, ਆਹ ਹਾਲ।
ਸਾਰੀ ਮਾਰਕੀਟ। ਆਹ ਸਾਰੀ ਮਾਰਕੀਟ ਆ ਦੇਖੋ, ਸਾਰੀ ਸਾਰੀ
ਆਹ ਦੇਖੋ।
ਆਹ ਦੇਖੋ, ਆਹ ਦੱਬ ਵੀ ਗਿਆ ਯਾਰ।
ਇਹਨਾਂ ਦੇ ਪਲਾਟ ਚੱਲ ਰਹੇ, ਦੇਖੋ, ਜੋ ਕੁਛ ਨਹੀਂ ਗਏ।
ਦੇਖੋ ਇਹ ਤੇੜਾ
ਸਾਰੇ ਨੁਕਤਾ ਇਸ ਨੇ ਸਾਰੇ।
ਪਹਿਲਾਂ ਤੇੜਾ ਆਹ ਅੱਗੇ ਅੱਗੇ ਬਹੁਤ ਵੱਡੀਆਂ ਹੋਈਆਂ ਜਾ ਰਹੀਆਂ ਜੀ, ਚੱਲਿਆ ਹੈ ਨਹੀਂ ਹਾਲੇ। ਆਹ ਦੇਖੋ ਤੇੜਾ, ਆਹ ਦੇਖੋ, ਆਹ ਸਾਰੀ ਤੇੜ ਆ ਚੁੱਕੀ ਹੈ ਜਮਾ।
ਆਹ ਸਾਰੀ ਮਾਰਕੀਟ ਹੈ ਜੀ।
ਸਾਰੀ ਮਾਰਕੀਟ
ਖਾਲੀ ਕਰਕੇ ਜਾ ਰਹੇ ਆ, ਦੂਸਰੀ ਗੈਰੀ ਵੀ ਜਾ ਰਹੇ ਆ ਜੀ। ਆਹ ਦੁਕਾਨ ਖਾਲੀ ਹੋਈ, ਆਹ ਦੁਕਾਨ ਖਾਲੀ ਹੋ ਗਈ, ਆਹ ਦੁਕਾਨ ਖਾਲੀ ਹੋ ਗਈ ਜੀ। ਹੁਣ ਸਾਡੀ ਤਿਆਰੀ ਜਾਣ ਦੀ, ਅਸੀਂ ਵੀ ਅੱਗੇ ਜਾ ਰਹੇ ਹਾਂ ਜੀ। ਅਸੀਂ ਪ੍ਰੋਗਰਾਮ ਦਾ ਨੁਕਸਾਨ ਹੋ ਰਿਹਾ, ਅਸੀਂ ਕਿੱਥੇ ਮੰਗ ਕਰੀਏ? ਇਹ ਸਰਕਾਰ ਨੂੰ ਇਹ ਮੰਗ ਕਰਦੇ ਆ, ਜਿੰਨਾ ਸਾਡਾ ਨੁਕਸਾਨ ਹੋਇਆ, ਸਾਨੂੰ ਉਹਦਾ ਕੁਛ ਨੁਕਸਾਨ ਦਿੱਤਾ ਜਾਵੇ।
ਮੇਰਾ ਨਾਮ ਮੁਹੰਮਦ ਸ਼ਮਸ਼ਾਦ ਹੈ ਜੀ, ਗੁਲਾਬ bag house, railway road, Rampura Phul. ਇਹ ਪੁਲ ਦਾ ਕੰਮ ਜੀ ਬਹੁਤ ਸਲੋ ਚੱਲ ਰਿਹਾ, ਜਿਹਦੇ ਕਰਕੇ ਇੱਥੋਂ ਦੇ ਲੋਕਾਂ ਨੂੰ, ਆਵਾਮ ਨੂੰ ਬਹੁਤ ਹੀ ਭਾਰੀ ਨੁਕਸਾਨ ਹੋ ਰਿਹਾ। ਇਹ ਉਰਲੀ ਮੰਡੀ, ਪਰਲੀ ਮੰਡੀ, ਲੋਕਾਂ ਨੂੰ, ਆਉਣ ਜਾਣ ਵਾਲੇ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਹੋ ਰਹੀ ਹੈ। ਮੈਂ ਚਾਹੂੰਗਾ ਕਿ ਪ੍ਰਸ਼ਾਸਨ ਨੂੰ ਇੱਧਰਲੇ ਪਾਸੇ ਧਿਆਨ ਕਰਨਾ ਚਾਹੀਦਾ ਹੈ ਤੇ ਰੇਲਵੇ ਫਾਟਕ ਜਿਹੜਾ ਹੈ, ਜਦੋਂ ਤੱਕ ਪੁਲ ਨਹੀਂ ਤਿਆਰ ਹੁੰਦਾ, ਉਦੋਂ ਤੱਕ ਇਹ ਖੋਲ੍ਹਿਆ ਜਾਵੇ।
ਇਹ ਜਿਹੜਾ ਹੁਣ ਪੁਲ ਦਾ ਕੰਮ ਹੈ, ਕਿੰਨੀ ਰਫ਼ਤਾਰ ਨਾਲ ਚੱਲ ਰਿਹਾ ਹੁਣ ਜੀ?
ਇਹ ਤਾਂ ਜੀ ਬਹੁਤ ਹੀ ਸਲੋ ਹੈ, ਕੀੜੀ ਦੀ ਚਾਲ ਚੱਲ ਰਹੀ ਹੈ। ਇਹਦੇ ਬਾਰੇ ਸਾਰੇ ਆਵਾਮ ਨੂੰ, ਸਾਰੇ ਸ਼ਹਿਰ ਵਾਸੀ ਨੂੰ ਪਤਾ ਹੀ ਹੈ ਕਿ ਬਹੁਤ ਹੀ ਸਲੋ ਚੱਲ ਰਿਹਾ।
ਮੇਰਾ ਨਾਮ ਸਤਪਾਲ ਹੈ ਜੀ, ਸਤਪਾਲ ਗੋਇਲ।
ਹਾਂਜੀ ਗੋਇਲ ਸਾਹਿਬ, ਇੱਥੇ ਓਵਰ ਬ੍ਰਿਜ ਬਣਿਆ ਸ਼ਹਿਰ ਦੇ ਵਿੱਚ, ਕਿਵੇਂ ਲੱਗਦਾ ਤੁਹਾਨੂੰ ਵੀ ਇਹ ਕਦੋਂ ਤੱਕ ਤਿਆਰ ਹੋ ਜੂ ਤੇ ਕੀ ਤਕਲੀਫ ਆ ਰਹੀ ਹੈ ਤੁਹਾਨੂੰ?
ਜਿਹੜਾ ਤੁਸੀਂ ਬਣਨ ਦੀ ਗੱਲ ਕਰ ਰਹੇ ਹੋ ਜੀ, ਇਹ ਬਹੁਤ ਚਿਰ ਦਾ ਕੰਮ ਇਹਦਾ ਵਿਚਾਲੇ ਲਮਕਦਾ ਫਿਰਦਾ ਜੀ। ਪਰ ਸਾਨੂੰ ਇਹ ਲੱਗਦਾ ਜਿਵੇਂ ਕੰਮ ਚੱਲ ਰਿਹਾ, ਇਹ 2 ਸਾਲ ਹਜੇ ਤੱਕ ਨਹੀਂ ਚੱਲੂਗਾ। ਜੋ ਇੱਥੋਂ ਦੀਆਂ ਬਿਲਡਿੰਗਾਂ ਨੇ, ਜੋ ਦੁਕਾਨਦਾਰ ਆ, ਜੋ ਹੈਗਾ, ਬਹੁਤ ਜ਼ਿਆਦਾ ਨੁਕਸਾਨ ਆ, ਭਾਰੀ ਨੁਕਸਾਨ ਆ। ਸਾਡੀਆਂ ਪ੍ਰਾਪਰਟੀਆਂ ਕਰੋੜਾਂ ਰੁਪਏ ਦੀਆਂ ਪ੍ਰਾਪਰਟੀਆਂ ਸਾਡੇ 20-20, 30-30 ਲੱਖ ਦੀਆਂ ਰਹਿ ਗਈਆਂ। ਅਸੀਂ ਮਤਲਬ ਕਿ ਅੱਜ ਦੇ ਟਾਈਮ ਪੱਲਿਓਂ ਖਾ ਰਹੇ ਹਾਂ, ਸਾਡੇ ਮੁਲਾਜ਼ਮ ਵੀ ਭੁੱਖੇ ਮਰ ਰਹੇ, ਅਸੀਂ ਵੀ ਭੁੱਖੇ ਮਰ ਰਹੇ ਹਾਂ। ਅਸ ਕੰਮ ਅੱਜ ਜੋ ਕੰਮ ਚੱਲ, ਬਿਲਕੁਲ ਕੰਮ ਬੰਦ ਆ ਜੀ। ਨਿੱਕਾ ਮੋਟਾ ਕੰਮ ਚੱਲ ਰਿਹਾ ਤਾਂ ਉਹ ਵੀ ਬੰਦ ਨੂੰ ਬੰਦ ਹੀ ਹੈ ਜੀ। ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਜਿੰਨਾ ਚਿਰ ਕੰਮ ਨਹੀਂ ਚੱਲਦਾ ਤਾਂ ਰੇਲਵੇ ਫਾਟਕ ਓਨਾ ਚਿਰ ਖੋਲ੍ਹਿਆ ਜਾਵੇ ਕਿ ਪਬਲਿਕ ਨੂੰ ਕੁਛ ਸਹੂਲਤ ਮਿਲ ਸਕੇ।
ਸੰਜੇ ਕੁਮਾਰ ਹੈ ਜੀ।
ਸੰਜੇ ਕੁਮਾਰ ਜੀ, ਓਵਰ ਬ੍ਰਿਜ ਬਣਿਆ ਤੁਹਾਡੇ ਕੋਲ ਦੀ, ਤੁਹਾਨੂੰ ਇਹਦਾ ਕੋਈ ਬੈਨੀਫਿਟ ਹੋਇਆ ਜਾਂ ਕੋਈ?
ਬੈਨੀਫਿਟ ਕਾਹਦਾ ਜੀ, ਉਲਟਾ ਸਾਨੂੰ ਤਾਂ ਨੁਕਸਾਨ ਹੋਇਆ ਜੀ। ਤੇ ਇਹ ਪੁਲ ਵਾਲੇ ਕਹਿ ਕੇ ਗਏ ਸੀ ਵੀ 2023 ਚ ਇਹ ਕੰਪਲੀਟ ਹੋ ਜੂ, ਬਿਲਕੁਲ ਕੰਪਲੀਟ ਨਹੀਂ ਹੋਇਆ, ਵਿੱਚ ਹੀ ਖੜਾ ਹੈ। ਤੇ ਮੈਨੂੰ ਨਹੀਂ ਲੱਗਦਾ ਇਹ ਸਾਲ ਦੋ ਸਾਲ ਹੋਰ ਲਈ ਬਣ ਕੇ ਤਿਆਰ ਹੋ ਜੂ। ਬੜੇ ਪਰੇਸ਼ਾਨ ਆ ਅਸੀਂ, ਸਾਡਾ ਕੰਮ ਧੰਦਾ ਚੌਪਟ ਹੋ ਗਿਆ ਜੀ। ਤੇ ਕੋਈ
ਪੁਲ ਦਾ ਕੰਮ ਚੱਲ ਰਿਹਾ ਹੁਣ?
ਬਿਲਕੁਲ ਨਹੀਂ, ਬੰਦ ਪਿਆ ਬਿਲਕੁਲ। ਕੋਈ ਇੱਥੇ ਕੋਈ ਲੇਬਰ ਨਹੀਂ ਹੈ।
ਕੋਈ ਕੰਮ ਨਹੀਂ ਹੈ, ਕੀ ਕਰਦੇ ਤੁਸੀਂ?
ਅਸੀਂ ਐਂ ਕਹਿੰਦੇ ਹਾਂ, ਚਲੋ ਜੋ ਹੋ ਗਿਆ, ਇਹਨੂੰ ਜਲਦੀ ਤਿਆਰ ਕੀਤਾ ਜਾਵੇ। ਜਾਂ ਕੋਈ ਇੱਥੋਂ ਕੋਈ ਰਾਸਤਾ ਨਹੀਂ, ਬਹੁਤ ਮੁਸ਼ਕਿਲ 'ਚ ਹੋ ਰਿਹਾ ਜੀ।
ਫਾਟਕ ਲਾ।
ਤੇ ਹੋ ਸਕੇ ਤਾਂ ਵੀ ਮੰਗ ਹੈ ਲਈ ਵੀ ਆਹ ਫਾਟਕ ਤੋਂ ਥੋੜਾ ਰਸਤਾ ਕੱਢਿਆ ਜਾਵੇ, ਜਿਹੜਾ ਇੱਕ ਦੂਸਰੀ ਦੀ ਮੰਡੀ ਨੂੰ ਆਣਾ ਜਾਣਾ ਸੌਖਾ ਹੋ ਜਾਵੇ।
ਹਾਂ ਜੀ, ਤੁਹਾਡਾ?
ਅਵਤਾਰ ਸਿੰਘ।
ਅਵਤਾਰ ਸਿੰਘ ਜੀ, ਕੀ ਪੁਲ ਬਣ ਰਿਹਾ, ਕਿੰਨੇ ਕੁ ਟਾਈਮ ਦਾ ਬਣ ਰਿਹਾ ਤੇ ਤੁਹਾਨੂੰ ਕੀ ਸਮੱਸਿਆ ਹੈ?
3 ਸਾਲ ਹੋ ਗਏ ਇਹਨੂੰ ਬਣਦੇ ਨੂੰ।
ਅੱਛਾ ਜੀ।
ਪੂਰਾ ਹੋਇਆ ਨਹੀਂ ਅਜੇ, ਦੁਕਾਨਦਾਰੀਆਂ ਖਤਮ ਸਾਰੀਆਂ। ਅਸੀਂ ਤਾਂ ਇਹ ਚਾਹੁੰਦੇ ਹਾਂ ਫਾਟਕ ਖੁੱਲ ਜੇ ਤੇ ਰਾਹ ਖੁੱਲਦਾ ਹੋ ਜੇ।
ਤੁਹਾਨੂੰ ਕੀ ਲੱਗਦਾ ਵੀ ਪੁਲ ਕਿੰਨੇ ਕੁ ਟਾਈਮ ਚ ਬਣ ਕੇ ਤਿਆਰ?
ਇਹ ਤਾਂ ਕਹਿੰਦੇ ਸਾਲ ਭਰ ਅਜੇ ਹੋਰ ਜਾਂਦੇ ਨੇ ਤਾਂ ਸਮਾਨ ਲੈ ਕੇ ਆਪਦਾ, ਕਹਿੰਦਾ ਜਦੋਂ ਰਾਜਪੁਰ ਵਾਲਾ ਬਣ ਗਿਆ ਫੇਰ ਆਵਾਂਗੇ।
ਅੱਛਾ ਜੀ। ਤੇ ਥੱਲੇ ਫਾਟਕ ਖੋਲ੍ਹਣ ਨੂੰ ਕੀ ਕਹਿ ਰਹੇ ਆ?
ਫਾਟਕ ਖੁੱਲਦਾ, ਇਹ ਕਹਿੰਦੇ ਸਾਡੇ ਵੱਸ ਦਾ ਰੋਗ ਨਹੀਂ ਹੈ, ਰੇਲਵੇ ਵਾਲੇ ਖੋਲ੍ਹਣਗੇ।
ਇਹ ਕੰਮ ਕਿਉਂ ਬੰਦ ਕਰ ਰਹੇ ਇਹਨਾਂ ਨੂੰ?
ਕੰਮ ਕਰਕੇ ਡਿਲੀਵਰੀ ਹੈ ਨਹੀਂ।
ਮੇਰਾ ਨਾਮ ਦੀਪਕ ਗੋਇਲ ਜੀ, ਰਾਮਪੁਰਾ ਫੂਲ ਦਾ ਰਹਿਣ ਵਾਲਾ ਜੀ ਮੈਂ। ਆਹ ਮੇਰੀ ਦੁਕਾਨ ਹੈ ਜੀ ਇੱਥੇ। ਆਹ ਪੁਲ ਕਰਕੇ ਦੁਕਾਨ ਬੰਦ ਹੋ ਗਈ ਜੀ। ਕਿਰਾਏ ਤੇ ਦਿੱਤੀ ਸੀ, ਕਿਰਾਏਦਾਰ ਵੀ ਛੱਡ ਕੇ ਭੱਜ ਗਿਆ ਜੀ। ਕੰਮ ਨਹੀਂ ਕਾਰ ਨਹੀਂ। ਪਹਿਲਾਂ ਇਹਨਾਂ ਨੇ ਸਾਲ ਡੇਢ ਸਾਲ ਪਹਿਲਾਂ ਤਿਆਰ ਕਰਕੇ ਦੇਣਾ ਸੀ ਸਰਕਾਰ ਨੇ ਪੁਲ, ਹਜੇ ਤੱਕ ਤਿਆਰ ਨਹੀਂ ਹੋਇਆ ਜੀ। ਮੈਨੂੰ ਲੱਗਦਾ ਸਾਲ ਦੋ ਸਾਲ ਹੋਰ ਨਹੀਂ ਤਿਆਰ ਕਰਦੇ। ਪਹਿਲੀ ਗੱਲ ਤਾਂ ਲੋੜ ਹੀ ਨਹੀਂ ਸੀ ਇਸ ਪੁਲ ਦੀ। ਜੇ ਹੁਣ ਚਲੋ ਬਣਾਉਣ ਲੱਗ ਗਈ ਸਰਕਾਰ, ਥੋੜਾ ਜਲਦੀ ਬਣਾ ਦੇ।
ਹਜੇ ਇਹਨਾਂ ਦਾ ਕੋਈ ਵਾਅਦਾ ਨਹੀਂ। ਅੰਡਰ ਬ੍ਰਿਜ ਦੀ ਪ੍ਰੋਵੀਜ਼ਨ ਸੀ ਵੀ ਅੰਡਰ ਬ੍ਰਿਜ ਬਣਾ ਦਿੰਦੇ ਤਾਂ ਸ਼ਹਿਰ ਸੌਖਾ ਰਹਿ ਜਾਂਦਾ, ਸ਼ਹਿਰ ਬਸਦਾ ਰਹਿ ਜਾਂਦਾ। ਹੁਣ ਤਾਂ ਉਜਾੜਤਾ ਜੀ ਸ਼ਹਿਰ ਇਹਨਾਂ ਨੇ, ਦੁਕਾਨ ਸਵਾਹ ਕਰਤੀ, ਸਾਰਾ ਕਾਰੋਬਾਰ ਸਵਾਹ ਕਰਤਾ ਇਹਨਾਂ ਨੇ ਜੀ। ਨਾ ਪਰਲੀ ਮੰਡੀ ਵਾਲਾ ਗਾਹਕ ਇੱਧਰ ਆਉਂਦਾ, ਨਾ ਉੱਧਰਲਾ। ਮੇਰਾ ਮਕਾਨ ਇੱਧਰ ਹੈ, ਦੁਕਾਨ ਇੱਧਰ ਹੈ। ਜੇ ਮੈਂ ਦੁਕਾਨ ਤੇ ਜਾਂਦਾ, ਮਕਾਨ ਇੱਧਰ ਘਰੇ ਜਾਣ ਲੱਗੇ 3 ਘੰਟੇ ਲੱਗ ਜਾਂਦੇ ਆ, ਦੁਕਾਨ ਕੰਨੀ ਆਉਣਾ ਤਾਂ ਘਰ ਕੰਨੀ ਜਾਣ ਲੱਗੇ 3-3 ਘੰਟੇ ਲੱਗ ਜਾਂਦੇ ਆ। ਇਕੱਲੇ ਇੱਥੇ ਫਾਟਕਾਂ ਤੇ ਹੀ ਰਹਿ ਗਏ ਜੀ। ਨਾ ਕੋਈ ਰਾਹ ਖੋਲ੍ਹਦੇ ਆ, ਨਾ ਪੁਲ ਬਣਾਉਂਦੇ ਆ ਜਲਦੀ। ਪੁਲ ਦਾ ਕੰਮ ਬੰਦ ਪਿਆ ਹੈ, ਪਤਾ ਨਹੀਂ ਸਾਲ ਬਾਅਦ ਚੱਲੂ, 6 ਮਹੀਨਿਆਂ ਬਾਅਦ ਚੱਲੂ। ਨਾ ਕੰਮ ਚਲਾਉਂਦੇ ਆ ਨਾ ਜੀ, ਨਾ ਕਾਰੋਬਾਰ ਜਮਾਂ ਹੀ ਠੱਪ ਕੀਤੇ ਪਏ ਆ ਜੀ ਇਹਨਾਂ ਨੇ। ਬਹੁਤ ਬੁਰਾ ਹਾਲ ਹੈ ਜੀ, ਪੂਰੇ ਔਖੇ ਆ ਜੀ।
ਰਕੇਸ਼ ਜੋਸ਼ੀ।
ਹਾਂਜੀ ਜੋਸ਼ੀ ਸਾਹਿਬ, ਤੁਸੀਂ ਪੁਲ ਦੇ ਨੇੜੇ ਤੁਹਾਡਾ ਘਰ ਆ, ਤੁਹਾਨੂੰ ਕਿਵੇਂ ਲੱਗਦਾ ਵੀ ਪੁਲ ਨਾਲ ਤੁਹਾਨੂੰ ਕਿੰਨਾ ਕੁ ਬੈਨੀਫਿਟ ਹੋਇਆ?
ਬੈਨੀਫਿਟ ਤਾਂ ਹੁਣ ਆਮ ਪਬਲਿਕ ਨੂੰ ਹੀ ਦਿਖ ਰਿਹਾ, ਜੋ ਹਾਲਾਤ ਸਾਡੇ ਨਾਲ ਬੀਤ ਰਹੇ ਨੇ। ਸੜਕਾਂ ਉੱਚੀਆਂ, ਸੜਕਾਂ ਸਾਡੀਆਂ ਵਾਲੀਆਂ ਨੀਵੇਂ ਰਹਿ ਗਈਆਂ, ਉਧਰ ਉੱਚੀਆਂ ਕਰਤੀਆਂ। ਨਾ ਪੁਲ ਦੀ ਕੋਈ ਬਾਈ ਹੈ, ਨਾ ਧਾਈ ਹੈ। ਇਹ ਨਹੀਂ ਪਤਾ ਕਦ ਤੱਕ ਚੱਲੂਗਾ, ਕਦ ਤੱਕ ਨਹੀਂ ਚੱਲੂਗਾ। ਬੁਰਾ ਹਾਲ ਹੈ, ਸਾਰਾ ਬਿਜ਼ਨਸ ਖਤਮ ਹੋ ਗਿਆ, ਆਉਣ ਜਾਣ ਦੇ ਰਸਤੇ ਬੰਦ ਹੋ ਗਏ। ਜਿਹੜੇ ਥੋੜੇ ਮੋਟੇ ਰਸਤੇ ਹੈ ਪੁਲ ਦੇ ਵਿੱਚ ਤੇ ਪਰਲੇ ਪਾਸੇ ਗਿੱਲਾਂ ਸਾਈਡ ਤੋਂ ਜਾਂਦੇ ਆ, ਉਹ ਵੀ ਰਸਤਾ ਵਨ ਸਾਈਡਡ ਹੋਣ ਕਰਕੇ ਜਾਮ ਲੱਗਿਆ ਰਹਿੰਦਾ ਹੈ। ਬੁਰਾ ਹਾਲ ਹੈ, ਬਸ ਬਾਂਕੇ ਦਿਹਾੜੇ ਹੈ। ਇਦੋਂ ਵੱਧ ਅਸੀਂ ਕੀ ਕਹਿ ਸਕਦੇ ਹਾਂ? ਇਹ ਤਾਂ ਸਰਕਾਰ ਦੀ ਨਲਾਇਕੀ ਹੈ ਜੀ, ਹਾਂ, ਮਿਊਨਿਸਪਲ ਕਮੇਟੀ ਦੀ ਨਲਾਇਕੀ ਹੈ। ਜਿੱਥੇ ਦੇਖਦੇ ਆ ਜਗ੍ਹਾ ਉੱਚੀ ਕਰ ਦਿੰਦੇ ਨੇ। ਕੋਈ ਇਹਨਾਂ ਨੂੰ ਉਹ ਨਹੀਂ, ਘਰਾਂ 'ਚ ਪਾਣੀ ਵੜ ਜੇ, ਕੁਝ ਹੋਰ ਵੜ ਜੇ, ਇਹਨਾਂ ਨੂੰ ਕਿਸੇ ਤਰ੍ਹਾਂ ਕੋਈ ਮਤਲਬ ਨਹੀਂ, ਕੋਈ ਮੁਤਾਲਬਾ ਨਹੀਂ।
ਤੁਹਾਨੂੰ ਲੱਗਦਾ ਵੀ ਜਿਹੜੀ ਇਹ ਪੁਲ ਬਣਾਇਆ ਹੈ, ਸਹੀ ਤਕਨੀਕ ਨਾਲ ਨਹੀਂ ਬਣਾਇਆ ਗਿਆ?
ਨਾ ਜੀ ਨਾ, ਬਿਲਕੁਲ ਨਹੀਂ। ਹਜੇ ਤੱਕ ਕੋਈ ਇਹਦੀ ਉਹ ਲੱਗ ਹੀ ਨਹੀਂ ਰਿਹਾ ਵੀ ਕੋਈ ਇਹਦਾ ਨਾਂ ਕੀ ਹੈ, ਪੁਲ ਕਿਸ ਹਿਸਾਬ ਨਾਲ ਬਣਾਇਆ ਹੈ, ਕੀ ਕਰਨਾ ਹੈ, ਕੀ ਨਹੀਂ। ਬੇੜਾ ਬਹਾਤਾ ਸਾਡੇ ਤੇ ਇੱਥੇ ਦੇ ਮੰਤਰੀਆਂ ਨੇ, ਜਿਨ੍ਹਾਂ ਨੇ ਤਾਂ ਨੌਕੀ ਆਹ ਚੀਜ਼ ਲੈ ਕੇ ਆਏ ਨੇ, ਖਾਸ ਕਰਕੇ ਕਾਂਗੜ ਨੇ।
ਤੁਹਾਨੂੰ ਕੀ ਲੱਗਦਾ ਵੀ ਇਹ ਤੁਹਾਨੂੰ ਪੁਲ ਕਿੰਨੇ ਕੁ ਚਿਰ ਚ ਤਿਆਰ ਕਰਕੇ ਦੇ ਦੇਣਗੇ ਇਹ?
ਮੈਨੂੰ ਤਾਂ ਲੱਗਦਾ ਜੀ ਹਜੇ ਕੋਈ ਸਾਲ 2 ਸਾਲ ਦੀ ਮੈਨੂੰ ਤਾਂ ਕੋਈ ਉਮੀਦ ਵੀ ਨਹੀਂ ਲੱਗਦੀ। ਜਿਸ ਜਿਸ ਪ੍ਰੋਸੀਜਰ ਨਾਲ ਇਹਨਾਂ ਦਾ ਸਪੀਡ ਨਾਲ ਕੰਮ ਚੱਲ ਰਿਹਾ ਹੈ, ਉਸ ਨਾਲ ਤਾਂ ਮੈਨੂੰ ਕੋਈ ਅਸਾਰ ਨਜ਼ਰ ਨਹੀਂ ਆ ਰਹੇ।
ਹਾਂਜੀ, ਕੀ ਨਾਂ ਜੀ ਤੁਹਾਡਾ?
ਸੁਰਿੰਦਰ ਗਰਗ ਜੀ।
ਤੇ ਪੁਲ ਨੂੰ ਲੈ ਕੇ ਕੀ ਤੁਹਾਨੂੰ ਕਿੰਨੀਆਂ ਕੁ ਸੁਵਿਧਾਵਾਂ ਤੇ ਦੁਵਿਧਾਵਾਂ ਆ ਰਹੀਆਂ ਨੇ?
ਇਹ ਪੁਲ ਬਣਾਉਣਾ ਸੀ ਦੋਨਾਂ ਮੰਡੀਆਂ ਨੂੰ ਜੋੜਨ ਵਾਸਤੇ ਵੀ ਇੱਥੇ ਸੌਖਾ ਹੋਊਗਾ ਦਾ ਦੋਨਾਂ ਮੰਡੀਆਂ ਨੂੰ, ਪਰ ਜਿੱਦੇ ਦਾ ਪੁਲ ਬਣਨ ਲੱਗਿਆ ਉਹਦੇ ਦੋਨਾਂ ਮੰਡੀਆਂ ਦਾ ਸੰਪਰਕ ਹੀ ਟੁੱਟ ਗਿਆ। ਨਾ ਤਾਂ ਉਧਰਲੀ ਮੰਡੀ ਵਾਲੇ ਇੱਧਰਲੀ ਮੰਡੀ ਆ ਸਕਦੇ ਆ ਤੇ ਨਾ ਇੱਧਰਲੀ ਮੰਡੀ ਵਾਲੇ ਉਧਰ ਜਾ ਸਕਦੇ ਆ। ਇਹ ਪੁਲ ਜਦੋਂ ਬਣਾਉਣਾ ਸ਼ੁਰੂ ਕੀਤਾ ਸੀ, ਇਹਨਾਂ ਨੇ ਵਾਅਦਾ ਕੀਤਾ ਸੀ ਕਿ ਅਸੀਂ ਸਾਲ ਡੇਢ ਸਾਲ ਦੇ ਵਿੱਚ ਇਹਨੂੰ ਕੰਪਲੀਟ ਕਰ ਦਾਂਗੇ, ਪਰ ਅੱਜ ਇਹਨੂੰ ਲਗਭਗ 3 ਸਾਲ ਹੋ ਗਏ। ਇਹ ਪੱਟ ਕੇ ਉੱਥੇ ਹੀ ਰੱਖਿਆ ਪਿਆ। ਇੱਕ ਟੋਆ ਪੁੱਟਦੇ ਆ, ਉਹ ਭਰਦੇ, ਦੂਜਾ ਟੋਆ ਫੇਰ ਪੁੱਟਦੇ ਆ। ਸਾਡਾ ਕੰਮਕਾਰ ਬੰਦ ਹੋਇਆ ਪਿਆ, ਰੁਜ਼ਗਾਰ ਸਾਰਾ ਖਤਮ ਹੋ ਗਿਆ, ਸਾਡਾ ਤਾਂ ਦੁਕਾਨਾਂ ਦਾ ਕਿਰਾਇਆ ਵੀ ਨਹੀਂ ਨਿਕਲਦਾ। ਅਸੀਂ ਇਹਨਾਂ ਨੂੰ ਬਾਰ-ਬਾਰ ਪ੍ਰਸ਼ਾਸਨ ਨੂੰ ਬੇਨਤੀ ਕਰ ਚੁੱਕੇ ਹਾਂ। ਇਹ ਪ੍ਰਸ਼ਾਸਨ ਤੇ ਸਾਰੇ ਜਿੰਨੇ ਵੀ ਇੰਜੀਨੀਅਰ ਹੈ, ਇਹ ਕੁੰਭ ਦੀ ਨੀਂਦ ਸੁੱਤੇ ਹੋਏ ਆ। ਇਹਨਾਂ ਨੂੰ ਇੰਨੀ ਵਾਰ ਅਸੀਂ ਕਹਿ ਚੁੱਕੇ ਹਾਂ ਤੇ ਧਰਨਾ ਵੀ ਕਈ ਵਾਰ ਲਗਾ ਚੁੱਕੇ ਹਾਂ ਵੀ ਇਹ ਪੁਲ ਨੂੰ ਜਲਦੀ ਤੋਂ ਜਲਦੀ ਕੰਪਲੀਟ ਕਰੋ ਤਾਂ ਕਿ ਲੋਕਾਂ ਨੂੰ ਮਾੜੀ ਮੋਟੀ ਸਹੂਲਤ ਮਿਲ ਸਕੇ, ਸਾਡੇ ਦੁਕਾਨਦਾਰ ਵੀਰਾਂ ਦਾ ਮਾੜਾ ਮੋਟਾ ਕੰਮਕਾਰ ਚੱਲ ਸਕੇ।
ਕੀ ਨਾਂ ਜੀ ਤੁਹਾਡਾ?
ਲਖਵੀਰ ਸਿੰਘ ਹੈ ਜੀ।
ਲਖਵੀਰ ਸਿੰਘ ਜੀ, ਤੁਹਾਡੀ ਇੱਥੇ ਪ੍ਰਾਪਰਟੀ ਹੈ, ਕੀ ਪੁਲ ਬਣਨ ਨਾਲੋਂ ਵਧੀਆ ਜਾਂ ਕੀ ਤੱਕ ਤੁਹਾਨੂੰ ਬੈਨੀਫਿਟ ਹੋਇਆ?
ਪੁਲ ਵਾਲੇ ਨਾਲ ਤਾਂ ਘਟੀ ਹੈ ਜੀ ਉਹ, ਉਹਦਾ ਕੋਈ ਬੈਨੀਫਿਟ ਨਹੀਂ। ਚਲੋ ਬੈਨੀਫਿਟ ਤਾਂ ਜਦੋਂ ਹੋਊ ਹੋਊ। ਸਾਡੇ ਬਾਹਰ ਚ ਟੋਏ ਪੱਟਿਆਂ ਨੂੰ ਮਹੀਨਾ ਹੋ ਗਿਆ, ਜਦੋਂ ਮਹੀਨਾ ਹੋ ਗਿਆ ਇਹ ਕਹਿ ਦਿੰਦੇ ਵੀ ਅੱਜ ਲਾਏ ਅਸੀਂ ਪਿੱਲਰ, ਜੇ ਅੱਜ ਲਾਏ ਜਾਂ ਕੱਲ ਲਾਏ, ਲਾਉਂਦੇ ਹੈ ਨਹੀਂ ਕੁਛ। ਅੱਜ ਨਵਾਂ ਆ ਕੇ ਪੱਟਣ ਵੀ ਆਹ ਪਾਉਣੀਆਂ ਡੱਗੀਆਂ, ਟਾਇਲ ਇੱਟ ਲਾਉਣੀਆਂ, ਵੀ ਪਹਿਲਾਂ ਇੱਧਰੋਂ ਤਾਂ ਕੰਪਲੀਟ ਕਰ ਲਓ, ਇੱਧਰ ਤਾਂ ਕੁਛ ਲਾਇਆ ਨਹੀਂ, ਉਧਰੋਂ ਡੱਗੀਆਂ ਪੱਟਣ ਨੂੰ ਲੱਗ ਜਾਂਦੇ ਆ। ਰੋਜ਼ ਨਵਾਂ ਨਵਾਂ ਕੰਮ ਛੇੜ ਲੈਂਦੇ ਆ, ਜਿਹੜਾ ਪੁਰਾਣਾ ਕੰਮ ਆ ਉਹਨੂੰ ਜਮੀ ਨਹੀਂ ਗੌਲਦੇ। ਅਸੀਂ 20 ਵਾਰੀ ਉੱਤੇ ਫੋਨ ਕਰ ਲਏ, ਜਿਨ੍ਹਾਂ ਨੂੰ ਇਹਨਾਂ ਨੂੰ ਉੱਥੇ ਬਿਠਾਇਆ ਵਾ ਇਹਨਾਂ ਦਾ ਇੱਕ ਇੱਥੇ PWD ਦਫ਼ਤਰ ਜੇ ਚ, ਉਹਨੂੰ ਬਹੁਤ ਫੋਨ ਕਰ ਲਏ, ਬਸ ਉਹਦੇ ਕੰਨ ਤੇ ਜੂੰ ਹੀ ਨਹੀਂ ਸਰਕਦੀ। ਜਿੰਨੀਆਂ ਤਾਰਾਂ ਟੈਲੀਫੋਨ ਦੀਆਂ ਉਹ ਕੱਢ ਕੇ ਵੇਚ ਦਿੰਦੇ ਆ ਛੇਤੀ ਛੇਤੀ, ਜਾਂ ਟੈਲੀਫੋਨ ਦੇ ਖੰਭੇ ਪੱਟ ਕੇ ਲੈ ਗਏ, ਹੋਰ ਚੀਜ਼ਾਂ ਪੱਟ ਕੇ ਲੈ ਗਏ। ਉਹ ਸਭ ਕੁਝ ਪੱਟ ਕੇ ਵੇਚਣ ਨੂੰ ਤਾਂ ਕਾਹਲੇ ਹੋ ਜਾਂਦੇ ਆ, ਚੀਜ਼ ਬਣਾਉਣ ਨੂੰ ਕੋਈ ਕਾਹਲੇ ਨਹੀਂ। ਇਹ ਇਹਨਾਂ ਦਾ ਕੰਮ ਹੈ ਜੀ।
ਕੀ ਮੰਗ ਕਰਦੇ ਹੋ ਤੁਸੀਂ ਵੀ?
ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਵੀ ਜਿਹੜਾ ਟੋਆ ਪੱਟਿਆ ਉਹਨੂੰ ਜਲਦੀ ਕੰਪਲੀਟ ਕਰੇ। ਸਾਡੇ ਮੁਹੱਲਾ ਅਜੀਤ ਨਗਰ ਨੇੜੇ ਪੈਂਦਾ, ਇਹਦੀ ਗਲੀ ਵਿੱਚ ਜਾਣ ਨੂੰ ਕੋਈ ਐਂਬੂਲੈਂਸ ਦਾ ਕੋਈ ਸਾਧਨ ਨਹੀਂ। ਇੱਥੇ ਕਿਸੇ ਨੂੰ ਹਾਰਟ ਅਟੈਕ ਹੋ ਗਿਆ ਜਾਂ ਕੋਈ ਐਮਰਜੈਂਸੀ ਪੈ ਗਈ, ਅਸੀਂ ਕਿੱਥੋਂ ਦੀ ਲੰਘਾਂਗੇ? ਆਹ ਸਾਹਮਣੇ ਤੁਸੀਂ ਦੇਖਿਆ ਹੀ ਹੈ, ਫੋਟੋ ਖਿੱਚੀ ਹੋਊਗੀ ਇਹਦੀ। ਕੀ ਅੱਜ ਮੋਟਰਸਾਈਕਲ ਤੇ ਬੰਦਾ ਡਿੱਗਿਆ। ਇੱਕ ਦਿਨ ਪਰਸੋਂ ਚੌਥੇ ਖੰਭੇ ਦਾ ਨਾ ਖੰਭਾ ਨਹੀਂ ਪੱਟ ਸਕਦੇ ਫਿਰ ਜਾਂ ਖੰਭਾ ਪਟਾਉਣ, ਇਹ ਖੰਭੇ ਦੇ ਉੱਤੇ ਲੱਗਿਆ ਮੀਟਰ ਲੱਗੇ ਆ, ਮੀਟਰ ਦੇ ਬਕਸੇ ਦੇ ਵਿੱਚ ਬੰਦੇ ਦਾ ਸਿਰ ਵੱਜਿਆ ਤੇ ਉਹ ਡਿੱਗ ਪਿਆ। ਇੰਨਾ ਸ਼ੁਕਰ ਇਹਦੇ ਟੋਏ 'ਚ ਨਾ ਡਿੱਗਿਆ, ਬਚਤ ਰਹਿ ਗਈ। ਇੱਥੇ ਕੋਈ ਸੁਣਵਾਈ ਨਹੀਂ ਹੈਗੀ। ਇਹ ਤਾਂ ਹੁਣ ਅਜੀਤ ਨਗਰ 'ਚ ਕੋਈ ਵੀ ਵਾਰਦਾਤ ਹੋ ਜੇ, ਕਿੱਥੋਂ ਦੀ ਲੰਘਣਗੇ ਲੋਕ? ਕੋਈ ਐਂਬੂਲੈਂਸ ਕਿੱਥੋਂ ਦੀ ਜਾਊਗੀ?
ਮੇਰਾ ਨਾਮ ਸੁਖਵੰਤ ਸਿੰਘ ਜੀ, ਮੈਂ President New Market New Social Communication ਜੀ।
ਸਰ, ਜਿਹੜਾ ਸ਼ਹਿਰ ਦੇ ਵਿੱਚ ਓਵਰ ਬ੍ਰਿਜ ਬਣ ਰਿਹਾ, ਉਹਦੇ ਨਾਲ ਤੁਹਾਡੇ ਕਾਰੋਬਾਰ ਤੇ ਕਿੰਨਾ ਕੁ ਅਸਰ ਪਿਆ?
ਸਰ ਜੀ, ਉਸਨੇ ਸਾਡਾ ਜੀ ਲੱਕ ਹੀ ਤੋੜ ਕੇ ਰੱਖਤਾ ਜੀ। ਪਹਿਲਾਂ ਸੀ ਸਾਨੂੰ ਉਮੀਦ ਸੀਗੀ ਵੀ ਇਹ ਪਾਸ ਹੋ ਗਿਆ, ਚਲੋ ਬਣ ਜੂਗਾ ਤਾਂ ਸਾਡੇ ਦੁਬਾਰੇ ਮਾਰਕੀਟ ਦੇ ਵਿੱਚ ਰੌਣਕ ਆ ਜੂਗੀ। ਬਟ ਜਦੋਂ ਦਾ ਇਹ 1 ਸਾਲ ਤਾਂ ਡਿਲੇ ਹੋ ਚੁੱਕਿਆ ਜੀ। ਜਿਹੜਾ ਇਹ ਪਿਛਲੇ ਸਾਲ ਪੂਰਾ ਹੁੰਦਾ ਸੀ, ਆਹ ਦੇਖ ਲਓ, ਉਹ ਅਗਲਾ ਸਾਲ ਵੀ ਲੰਘ ਚੁੱਕਿਆ ਤੇ ਪਰ ਹਜੇ ਵੀ ਕੁਝ ਵੀ ਸਾਨੂੰ ਲੱਗਦਾ ਨਹੀਂ ਵੀ ਇਹ ਬਣ ਜੂ। ਤੇ ਮੰਨ ਲਓ ਜੇ ਇਹ ਉਹਨਾਂ ਨੂੰ ਸਰਕਾਰਾਂ ਨੂੰ ਪਤਾ ਸੀ ਵੀ ਇਹ ਬਣ ਨਹੀਂ ਰਿਹਾ, ਤਾਂ ਸਾਨੂੰ ਇੱਕ ਛੋਟਾ ਮੋਟਾ ਥੱਲੋਂ ਰਸਤਾ ਹੀ ਦੇ ਦਿੰਦੇ, ਸਾਡਾ ਉਹ ਰਸਤਾ ਵੀ ਕੱਟ ਆਫ ਕਰਤਾ। ਹੁਣ ਮੰਨ ਲਓ ਜਿਹੜਾ ਉੱਤੋਂ ਦੀ ਅਸੀਂ ਦੇਖਦੇ ਹਾਂ 8 ਕਿਲੋਮੀਟਰ ਦਾ ਵਾਇਆ ਪੈਂਦਾ ਪਰਲੀ ਮੰਡੀ ਤੋਂ। ਮੇਨ ਸਾਡੇ ਸ਼ਹਿਰ ਨੂੰ ਜਿਹੜੀ ਇਹ ਨਿਊ ਮਾਰਕੀਟ ਮੇਨ ਲੱਗਦੀ ਆ, ਜਿਹਦੇ ਵਿੱਚ ਤੁਹਾਡਾ ਸਾਰਾ ਕੱਪੜਾ ਹੋ ਗਿਆ, ਰੈਡੀਮੇਡ ਹੋ ਗਿਆ, ਜਾਂ ਕੁਝ ਖਾਣ ਪੀਣ ਦਾ ਸਮਾਨ ਲਾ ਲਓ, ਕੁਝ ਵੀ ਅਸੈਸਰੀ ਦਾ ਲਾ ਲਓ, ਸ਼ੂਜ਼ ਲਾ ਲਓ, ਤਾਂ ਉਹ ਕਾਰੋਬਾਰ ਸਾਡਾ ਇੰਨਾ ਮੰਦਹਾਲੀ ਦੇ ਵਿੱਚ ਚੱਲ ਰਿਹਾ, ਸਾਡੀਆਂ ਦੁਕਾਨਾਂ ਦੇ ਕਿਰਾਏ ਵੀ ਨਹੀਂ ਨਿਕਲ ਰਹੇ ਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਇਹ ਕਰਦੇ ਆ ਵੀ ਮੰਨ ਲਓ ਜੇ ਤੁਹਾਨੂੰ ਪਤਾ ਸੀ ਵੀ ਇਹ ਰਾਹ ਹਜੇ ਉੱਪਰਲਾ ਨਹੀਂ ਪੁਲ ਕੰਪਲੀਟ ਹੋ ਰਿਹਾ, ਤਾਂ ਥੱਲੋਂ ਇੱਕ ਛੋਟਾ ਮੋਟਾ ਸਾਨੂੰ ਰਾਹ ਹੀ ਦੇ ਦਿੰਦੇ, ਜਿਹਦੇ ਨਾਲ ਸਾਡਾ ਆਪਸ 'ਚ ਦੋਨੇ ਮੰਡੀਆਂ ਦਾ ਸੰਬੰਧ ਚੱਲਦਾ ਰਹਿੰਦਾ। ਉਹਦੀ ਮਾਰ ਸਾਨੂੰ ਅੱਜ ਇੰਨੀ ਕੁ ਝੱਲਣੀ ਪੈ ਰਹੀ ਹੈ ਕਿ ਸਾਡੇ ਕੋਲੇ ਕਸਟਮਰ ਨਹੀਂ ਹੈਗਾ। ਸਾਡੇ ਤਿਉਹਾਰ ਪਿਛਲੇ 1 ਸਾਲ ਤੋਂ, ਚਲੋ ਅਸੀਂ ਸੋਚਿਆ ਵੀ ਚਲੋ ਜਿਹੜੇ ਆਹ ਪੁਲ ਬਣੂਗਾ, ਅਗਲੇ ਸਾਲ ਸਾਡੇ ਕੋਲੇ ਰੌਣਕ ਆ ਜਾਊਗੀ, ਬਟ ਉਹ ਨਹੀਂ ਆਈ। ਤਿਉਹਾਰ ਵੀ ਸਾਡੇ ਮੰਦੇ ਲੰਘ ਗਏ ਤੇ ਉਸ ਤੋਂ ਬਾਅਦ ਤਾਂ ਇੰਨਾ ਕੁ ਬੁਰਾ ਹਾਲ ਹੋ ਗਿਆ ਕਿ ਸਾਨੂੰ ਕਿਰਾਇਆ ਕੱਢਣਾ ਵੀ ਮੁਸ਼ਕਲ ਹੋ ਗਿਆ ਤੇ ਉੱਤੋਂ ਜਿਹੜੇ ਵਰਕਰਾਂ ਦੇ ਕਿਰਾਏ ਉੱਤੋਂ ਹੀ ਜਾ ਰਹੇ ਆ ਸਾਡੇ।
ਰੌਕੀ ਬੰਸਲ।
ਹਾਂਜੀ, ਕੀ ਸਮੱਸਿਆ ਜੀ?
ਸਮੱਸਿਆ ਪੁਲ ਦੀ ਹੈ ਜੀ। ਇਹ 2 ਸਾਲ ਹੋ ਗਏ ਜੀ, ਪੂਰਾ ਪੁਲ ਨੇ ਵਪਾਰ ਨੂੰ ਠੱਪ ਕਰਤਾ ਜਮਾ। ਨਿਊ ਮਾਰਕੀਟ 'ਚ ਇੰਨਾ ਰਸ਼ ਰਹਿੰਦਾ ਸੀ ਕਿ ਇੱਕ ਦੂਜੇ ਦੇ ਟੱਚ ਕਰਦੇ ਸੀ ਕਸਟਮਰ, ਤੇ ਹੁਣ ਅਸੀਂ ਪ੍ਰੋਪਰ ਵਿਹਲੇ ਰਹਿੰਦੇ ਹਾਂ ਜੀ। ਤੇ ਇੱਕ ਦੁਕਾਨ ਦਾ ਰੈਂਟ ਨਹੀਂ ਦਿੱਤਾ ਜਾਂਦਾ। ਐ ਸਮਝ ਲਓ ਕਿ ਮੁਲਾਜ਼ਮਾਂ ਦੀ ਤਨਖਾਹ ਉਹ ਵੀ ਨਹੀਂ ਨਿਕਲ ਰਹੀ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਛੇਤੀ ਤੋਂ ਛੇਤੀ ਪੁਲ ਬਣਿਆ ਜਾਵੇ, ਤੇ ਨਹੀਂ ਹਜੇ ਟਾਈਮ ਲੱਗ ਰਿਹਾ ਜ਼ਿਆਦਾ, ਤਾਂ ਨੀਚੋਂ ਦੀ ਕੋਈ ਰਸਤਾ ਦਿੱਤਾ, ਬਾਈਕ ਦਾ ਲੰਘਣ ਦਾ ਰਸਤਾ ਦਿੱਤਾ ਜਾਵੇ, ਤਾਂ ਜੋ ਪਰਲੀ ਮੰਡੀ ਤੋਂ ਆਉਣਾ ਇੱਧਰ ਸੌਖਾ ਰਹੇ। ਨਹੀਂ ਬਠਿੰਡਾ ਤੋਂ ਉੱਪਰ ਦੀ ਆਉਣਾ ਪੈਂਦਾ ਪੁਲ ਦੇ ਉੱਪਰ ਦੀ, ਉਹਦੇ ਵਿੱਚ ਫਿਰ ਟਾਈਮ ਬਹੁਤ ਵੇਸਟ ਹੁੰਦਾ, ਅਗਲਾ ਬਠਿੰਡੇ ਹੀ ਚਲਾ ਜਾਂਦਾ ਹੈ। ਸਾਡੇ ਕਸਟਮਰ ਤੋਂ ਬਹੁਤ ਦਿੱਕਤ ਆਉਂਦੀ ਹੈ ਜੀ। ਬੋਲੋ।
ਗਗਨ ਸਿੰਗਲਾ ਜੀ।
ਹਾਂਜੀ, ਕੀ ਸਮੱਸਿਆ ਕੀ ਹੈ?
ਇਹ ਸਾਨੂੰ ਜੀ ਫਲਾਈਓਵਰ ਦੀ ਬਹੁਤ ਵੱਡੀ ਦਿੱਕਤ ਹੈਗੀ ਤੇ ਫਲਾਈਓਵਰ ਨੂੰ ਘੱਟੋ ਘੱਟ 2 ਸਾਲ ਹੋ ਗਏ ਚੱਲਦੇ ਨੂੰ ਕੰਮ ਨੂੰ, ਤੇ ਬਲਕਿ ਐਂ ਲਾ ਲਓ ਵੀ ਇਹ ਹੁਣ ਕੰਪਲੀਟ ਹੋਣ ਵਾਲਾ ਸੀਗਾ, ਪਰ ਹਜੇ ਵੀ ਸਾਨੂੰ ਐਂ ਲੱਗਦਾ ਵੀ 6 ਮਹੀਨੇ ਘੱਟੋ ਘੱਟ ਹਜੇ ਹੋਰ ਲਾ ਦੇਣਗੇ। ਸਾਡਾ ਬਾਜ਼ਾਰ ਤੇ ਬਹੁਤ ਮਾੜਾ ਇਫੈਕਟ ਹੈਗਾ। ਉੱਧਰੋਂ ਇੱਧਰੋਂ ਆਉਣ ਵਾਸਤੇ, ਇੱਕ ਮੰਡੀ ਤੋਂ ਦੂਜੀ ਮੰਡੀ ਆਉਣ ਵਾਸਤੇ ਘੱਟੋ ਘੱਟ ਸਾਨੂੰ ਅੱਧਾ ਪੌਣਾ ਘੰਟਾ ਲੱਗ ਜਾਂਦਾ ਮੋਟਰਸਾਈਕਲ ਤੇ ਆਉਣਾ ਹੋਵੇ। ਸਾਰੇ ਰਸਤੇ ਬੰਦ ਹੈ ਜੀ। ਗਿੱਲ ਕਲਾਂ ਵਾਲਾ ਦੇ ਵਿੱਚ ਦੀ ਆਉਂਦੇ ਆ, ਉੱਥੇ ਜਾਮ ਐਡਾ ਵੱਡਾ ਲੱਗ ਜਾਂਦਾ ਹੈ ਕਿ ਇਕੱਲੇ ਬੰਦੇ ਨੂੰ ਅੱਧਾ ਘੰਟਾ ਲੱਗਦਾ ਇੱਕ ਵਹੀਕਲ ਤੇ ਮੋਟਰਸਾਈਕਲ ਤੇ ਆਉਣਾ ਹੋਵੇ, ਤੇ ਰਾਤ ਬਰਾਤ ਨੂੰ ਬੰਦਾ ਆ ਹੀ ਨਹੀਂ ਸਕਦਾ ਉੱਧਰ। ਬਹੁਤ ਜ਼ਿਆਦਾ ਮਤਲਬ ਖਤਰਨਾਕ ਕੰਮ ਹੈ ਜੀ। ਕੋਈ ਲਾਈਟ ਨਹੀਂ ਹੈਗੀ, ਕੋਈ ਪ੍ਰਬੰਧ ਨਹੀਂ ਹੈਗਾ, ਕੋਈ ਚੌਂਕੀਦਾਰ ਨਹੀਂ ਹੈਗਾ ਉੱਥੇ, ਕੋਈ ਸੇਫ ਥਾਂ ਨਹੀਂ ਹੈਗੀ ਮਤਲਬ।
ਮੰਗ ਕੀ ਕਰਦੇ?
ਮੰਗ ਸਾਡੀ ਇਹੀ ਹੈ ਵੀ ਜਲਦੀ ਤੋਂ ਜਲਦੀ ਪੁਲ ਦਾ ਕੰਮ ਕੰਪਲੀਟ ਕੀਤਾ ਜਾਵੇ ਜੀ ਤੇ ਇਹਨੂੰ ਜਲਦੀ ਜਲਦੀ ਸਿਰੇ ਚੜਾਇਆ ਜਾਵੇ।
ਮੇਰੀ ਇੱਕ ਸਰਕਾਰ ਨੂੰ ਬੇਨਤੀ ਸੀਗੀ ਜੀ, ਕਿਉਂਕਿ ਜਿਹੜਾ ਪੁਲ ਆਪਣਾ ਬਣਿਆ ਵਾ ਜੀ ਕਰਾਂ, ਪਹਿਲਾਂ ਤਾਂ ਇਹ ਓਵਰ ਬ੍ਰਿਜ ਬਣਨਾ ਨਹੀਂ ਚਾਹੀਦਾ ਸੀ, ਅੰਡਰ ਬ੍ਰਿਜ ਬਣਨਾ ਚਾਹੀਦਾ ਸੀਗਾ ਜੀ। ਇਹਦੀ 1 ਜੂਨ 2023 ਮਿਆਦ ਸੀਗੀ ਜਿਹੜਾ ਬਣ ਕੇ ਤਿਆਰ ਹੋਣਾ ਸੀਗਾ। ਜਿਹੜੀ ਇੰਨੀ ਦੇਰੀ ਹੋ ਰਹੀ ਹੈ ਪੁਲ ਦੇ ਵਿੱਚ, ਕਿਉਂ ਦੇਰੀ ਹੋ ਰਹੀ ਹੈ ਜੀ? ਨੰਬਰ 1 ਤਾਂ ਜੀ। ਨੰਬਰ 2 ਇਹ ਹੈ, ਜਿਹੜਾ ਪੁਲ ਬਣਿਆ, ਇਹ ਕੰਮ ਦੇ ਉੱਤੇ ਇੰਨਾ ਕੁ ਅਸਰ ਪੈ ਚੁੱਕਿਆ ਜੀ, ਇੰਨਾ ਕੁ ਅਸਰ ਪੈ ਚੁੱਕਿਆ ਜੀ ਵੀ ਖਰਚੇ ਕੱਢਣੇ ਬਹੁਤ ਮੁਸ਼ਕਲ ਹੈ ਜੀ ਕਰਾਂ। ਦੁਕਾਨਾਂ ਦੇ ਮੁਲਾਜ਼ਮਾਂ ਦੇ ਖਰਚੇ, ਆਪਦੇ ਖਰਚੇ ਤੇ ਕੋਈ ਖਰਚਾ ਨਹੀਂ ਪੂਰਾ ਹੋ ਰਿਹਾ, ਕੋਈ ਕਮਾਈ ਨਹੀਂ ਹੋ ਰਹੀ ਜੀ। ਕਮਾਈ ਜਿੰਨੀ ਹੈਗੀ ਹੈ, ਸਾਰੇ ਪਹਿਲਾਂ ਤਾਂ ਆਊਟਲੈਟ ਲੈ ਗਏ ਆ ਜੀ ਕਰਾਂ। ਆਊਟਲੈਟ ਤੋਂ ਇਲਾਵਾ ਫਿਰ ਇਹ ਅੰਡਰ ਬ੍ਰਿਜ ਜਿਹੜਾ ਬਣਨਾ ਚਾਹੀਦਾ ਸੀ, ਓਵਰ ਬ੍ਰਿਜ ਲੈ ਗਿਆ ਜੀ ਕਰਾਂ। ਨਾ ਤਾਂ ਉੱਧਰ ਲਾਗਾ ਕਿ ਇੱਧਰ ਆ ਰਿਹਾ, ਨਾ ਇੱਧਰ ਲਾਗਾ ਕਿ ਉੱਧਰ ਜਾ ਰਿਹਾ ਜੀ। ਬਹੁਤ ਵੱਡੀ ਤਕਲੀਫ ਹੈ, ਨਾ ਸਾਨੂੰ ਕੋਈ ਰਸਤਾ ਉੱਧਰ ਜਾਣ ਦਾ, ਨਾ ਇੱਧਰ ਆਉਣ ਦਾ ਰਸਤਾ ਜੀ ਕਰਾਂ।
ਸਰਕਾਰ ਨੂੰ ਇਹੀ ਬੇਨਤੀ ਹੈਗੀ ਵੀ ਜਲਦੀ ਤੋਂ ਜਲਦੀ ਇਹ ਜਿਹੜਾ ਪੁਲ ਹੈ ਬਣਾਇਆ ਜਾਵੇ, ਜੋ ਕਿ ਕਿਸੇ ਨੂੰ ਨਾ ਕਿ ਸਾਨੂੰ ਤਕਲੀਫ ਆਵੇ, ਨਾ ਕਿਸੇ ਗਾਹਕ ਨੂੰ ਤਕਲੀਫ ਆਵੇ ਜੀ। ਜਲਦੀ ਤੋਂ ਜਲਦੀ ਬਣ ਕੇ ਇਹ ਤਿਆਰ ਹੋ ਜੇ ਤਾਂ ਵਧੀਆ ਗੱਲ ਹੈ ਜੀ।
ਮੈਂ ਜਗਦੀਸ਼ ਰਾਏ, ਨਿਊ ਮਾਰਕੀਟ 'ਚ ਜੀ ਵਾਈਸ ਪ੍ਰਧਾਨ ਹੈ ਜੀ। ਵੀ ਮੈਂ ਇਸ ਕਰਕੇ ਸੋਚ ਰਿਹਾ ਜੀ, ਕੰਮ ਕਾਰ ਦਾ ਮੰਦਾ ਬਹੁਤ ਹੋ ਗਿਆ ਜੀ। ਪੁਲ ਬਣਨਾ ਸੀ ਇੱਕ ਸਾਲ ਪਹਿਲਾਂ, ਹੁਣ ਹਜੇ ਤੱਕ ਪੁਲ ਨਹੀਂ ਬਣਿਆ ਜੀ। ਪੁਲ ਦਾ ਕੰਮ ਜਲਦੀ ਤੋਂ ਜਲਦੀ ਸਰਕਾਰ ਨੂੰ ਬਣਾਉਣਾ ਚਾਹੀਦਾ ਜੀ।
ਕੀ ਸਮੱਸਿਆ ਕੀ ਹੈ ਜੀ ਪੁਲ ਦੀ?
ਸਮੱਸਿਆ ਜੀ ਕੰਮ ਕਾਰ ਹੈ ਨਹੀਂ ਬਿਲਕੁਲ ਜੀ। ਪਰਲੀ ਮੰਡੀ ਦੇ ਜਿਹੜੇ ਗਾਹਕ ਇੱਧਰ ਆਉਣ ਜਾਂਦੇ ਸੀ ਜੀ, ਬਿਲਕੁਲ ਗਾਹਕ ਨਹੀਂ ਆਏ। ਸਾਰੇ ਪਿੰਡਾਂ ਦਾ ਗਾਹਕ ਬਿਲਕੁਲ ਠੱਪ ਹੋ ਚੁੱਕਾ ਜੀ।
ਮੇਰਾ ਨਾਮ ਬਲਜੀਤ ਜੇਠੀ ਹੈ ਜੀ, ਰਾਜੂ ਖੱਤਰੀ ਕਹਿੰਦੇ ਆ ਮੈਨੂੰ।
ਕੀ ਸਮੱਸਿਆ ਕੀ ਹੈ ਜੀ?
ਸਮੱਸਿਆ ਪੁਲ ਦੀ ਸਮੱਸਿਆ ਜੀ। ਸਾਲ ਭਰ ਪਹਿਲਾਂ ਬਣਨਾ ਸੀਗਾ ਇਹ ਪੁਲ, ਸਾਲ ਭਰ ਹੋ ਗਿਆ ਬਣਿਆ ਨਹੀਂ। ਸਾਡੇ ਕੰਮਕਾਰ ਬੁਰੇ ਹਾਲ ਹੈ ਕੰਮਕਾਰਾਂ ਦੇ, ਕੰਮਕਾਰ ਜਮ੍ਹਾਂ ਨਹੀਂ ਹੈ, ਵਿਹਲੇ ਬੈਠੇ ਆ। ਇਹ ਬਣਨਾ ਚਾਹੀਦਾ ਪੁਲ ਜਲਦੀ ਤੋਂ ਜਲਦੀ, ਸਰਕਾਰ ਨੂੰ ਇਸ ਬਾਰੇ ਸੋਚਣਾ ਚਾਹੀਦਾ ਕੁਛ। ਕੰਮ ਦੇ ਬਿਲਕੁਲ ਕਿਰਾਏ ਸਾਡੇ ਪੱਲੇ ਪੈ ਰਹੇ ਨੇ ਮੁਲਾਜ਼ਮਾਂ ਦੇ, ਸਾਡੇ ਖਰਚੇ ਬਹੁਤ ਨੇ, ਇਸ ਕਰਕੇ ਇਹ ਜਲਦੀ ਬਣਨਾ ਚਾਹੀਦਾ।
ਸੋ ਮਿਲਦੇ ਹਾਂ ਇੱਕ ਹੋਰ ਦਿਲਚਸਪ ਵੀਡੀਓ ਲੈ ਕੇ, ਤਦ ਤੱਕ ਕਰੋ ਅਰਦਾਸ, ਹੇ ਪਰਮਾਤਮਾ ਸਭ ਦਾ ਭਲਾ ਕਰੀ ਤੇ ਸ਼ੁਰੂਆਤ ਮੇਰੇ ਤੋਂ ਕਰੀ।